ਆਉਣ ਵਾਲੇ ਸਿੱਖ ਜਿਹੜੇ ਨੇ ਉਹ ਘਬਰਾਉਣਗੇ ਤੇਰੀ ਸਜ਼ਾ ਨੂੰ ਵੇਖ ਕੇ। ਇਸ ਲਈ ਉਹ ਦੀਪ ਲਿਖਦਾ ਕਿ ਇਤਿਹਾਸਕਾਰ ਲਿਖਦਾ ਕਿ ਔਰੰਗਜ਼ੇਬ ਨੇ ਸਮਝਾਉਣ ਦਾ ਯਤਨ ਕੀਤਾ ਭਾਈ ਦਿਆਲੇ ਕਿ ਤੂੰ ਸਾਡਾ ਧਰਮ ਕਬੂਲ ਕਰ ਲੈ। ਉਸ ਤਰ੍ਹਾਂ ਲਿਖਦਾ, ਕਹਿੰਦਾ ਔਰੰਗਜ਼ੇਬ ਨੇ ਔਰੰਗਜ਼ੇਬ ਦਿਆਲੇ ਨੂੰ ਆਖਦਾ ਏ, ਔਰੰਗਜ਼ੇਬ ਦਿਆਲੇ ਨੂੰ ਆਖਦਾ ਏ, ਤੇਰੇ ਨਫੇ ਦੀ ਗੱਲ ਸੁਣਾ ਦੇਵਾਂ। ਔਰੰਗਜ਼ੇਬ ਦਿਆਲੇ ਨੂੰ ਆਖਦਾ ਏ, ਤੇਰੇ ਨਫੇ ਦੀ ਗੱਲ ਸੁਣਾ ਦੇਵਾਂ, ਛੱਡ ਕੁਫਰ ਦੀਨ ਕਬੂਲ ਕਰ ਲੈ, ਤੈਨੂੰ ਨੇਕੀ ਦੀ ਗੱਲ ਸਮਝਾ ਦੇਵਾਂ। ਫਤਵਾ ਸ਼ਰ੍ਹਾ ਦਾ ਸਜ਼ਾ ਮੌਤ, ਪਰ ਜੇ ਪੜ੍ਹੇ ਕਲਮਾ ਤੇ ਬਚਾ ਦੇਵਾਂ, ਪਰ ਜੇ ਪੜ੍ਹੇ ਕਲਮਾ ਤੇ ਬਚਾ ਦੇਵਾਂ। ਸਿੱਖੀ ਵਿੱਚੋਂ ਖਟਣਾ ਕੀ, ਸਿੱਖੀ ਵਿੱਚੋਂ ਖਟਣਾ ਕੀ, ਸਮਝ ਤੇ ਸਹੀ, ਸੱਚੇ ਸਾਂਝੀ ਦਾ, ਸੱਚੇ ਦੀਨ ਦਾ ਸਾਂਝੀ ਬਣਾ ਦੇਵਾਂ। ਔਰੰਗਜ਼ੇਬ ਕਹਿੰਦਾ ਸੱਚੇ ਦੀਨ ਦਾ ਸਾਂਝੀ ਬਣਾ ਦੇਵਾਂ। ਭਾਈ ਸਾਹਿਬ ਭਾਈ ਦਿਆਲਾ ਜੀ ਨੇ ਇਹ ਬਾਤ ਸੁਣੀ। ਔਰੰਗਜ਼ੇਬ ਕਹਿ ਰਿਹਾ ਦੇ ਅਰਥ ਆਪਾਂ ਬਾਅਦ ਵਿੱਚ ਕਰਦੇ। ਅੱਗੋਂ ਦਿਆਲੇ ਕਿਹਾ, ਸ਼ਾਹ ਜੀ ਜਿੰਦ ਸਿੱਖੀ ਤੋਂ ਘੋਲ ਘੁਮਾਵਾਂਗਾ ਮੈਂ। ਭਾਈ ਦਿਆਲਾ ਜੀ ਔਰੰਗਜ਼ੇਬ ਨੂੰ ਕਹਿੰਦਾ, ਕਹਿੰਦਾ ਸਿੱਖੀ ਜਿੰਦ ਸਿੱਖੀ ਤੋਂ ਘੋਲ ਘੁਮਾਵਾਂਗਾ ਮੈਂ, ਰੋਮ ਰੋਮ ਅੰਦਰ ਗੁਰੂ ਨਾਨਕ ਰਚਿਆ। ਕਹਿੰਦੇ ਰੋਮ ਰੋਮ ਦੇ ਅੰਦਰ ਗੁਰੂ ਨਾਨਕ ਰਚਿਆ, ਰੋਮ ਰੋਮ ਅੰਦਰ ਗੁਰੂ ਨਾਨਕ ਰਚਿਆ, ਡਰ ਕੇ ਮੌਤ ਤੋਂ ਨਹੀਂ ਘਬਰਾਵਾਂਗਾ ਮੈਂ। ਕਹਿੰਦੇ ਮੌਤ ਤੋਂ ਡਰ ਕੇ ਮੈਂ ਘਬਰਾਉਣ ਨਹੀਂ ਲੱਗਾ, ਮੈਨੂੰ ਇਸਲਾਮ, ਮੈਨੂੰ ਦੀਨ ਇਸਲਾਮ ਕਬੂਲ ਹੈ ਨਹੀਂ, ਮੈਨੂੰ ਤੇਰਾ ਇਹ ਦੀਨ, ਤੇਰਾ ਇਹ ਮਜ਼ਹਬ, ਮੈਨੂੰ ਇਹ ਇਸਲਾਮ ਕਬੂਲ ਨਹੀਂ ਹੈ। ਨਾਨਕ ਗੁਰੂ ਸਿੱਖ ਸਦਾਵਾਂਗਾ ਮੈਂ। ਕਹਿੰਦੇ ਮੈਂ ਗੁਰੂ ਨਾਨਕ ਦਾ ਸਿੱਖ ਹਾਂ ਤੇ ਉਹਦਾ ਸਿੱਖ ਹੀ ਬਣ ਕੇ ਰਹਿਣਾ ਚਾਹੁੰਦਾ, ਮੈਂ ਮੁਸਲਮਾਨ ਧਰਮ ਕਬੂਲ ਨਹੀਂ ਕਰਦਾ, ਮੈਨੂੰ ਮੁਸਲਮਾਨ ਧਰਮ ਬਿਲਕੁਲ ਕਬੂਲ ਨਹੀਂ ਹੈ। ਕਹਿੰਦੇ ਮੈਨੂੰ ਦੀਨ ਇਸਲਾਮ ਕਬੂਲ ਨਹੀਂ, ਨਾਨਕ ਗੁਰੂ ਸਿੱਖ ਸਦਾਵਾਂਗਾ ਮੈਂ, ਮੈਨੂੰ ਤੇਰੇ ਫਤਵੇ ਤੋਂ ਖੌਫ ਨਾ ਮੂਲ। ਕਹਿੰਦੇ ਤੇਰੇ ਜਿਹੜੇ ਤੂੰ ਫਤਵੇ ਦਿੱਤੇ ਆ ਨਾ, ਤੇਰੇ ਫਤਵੇ ਦਾ ਖੌਫ ਨਾ ਮੂਲ ਮੈਨੂੰ, ਸੀਸ ਸਿੱਖੀ ਦੇ ਨਾਮ ਲਗਾਵਾਂਗਾ ਮੈਂ। ਤੇਰੇ ਫਤਵੇ ਦਾ ਖੌਫ ਨਾ ਮੂਲ ਮੈਨੂੰ, ਸੀਸ ਸਿੱਖੀ ਦੇ ਨਾਮ ਲਗਾਵਾਂਗਾ ਮੈਂ। ਭਾਈ ਦਿਆਲਾ ਜੀ ਇਸ ਤਰ੍ਹਾਂ ਔਰੰਗਜ਼ੇਬ ਨੂੰ ਕਹਿੰਦੇ ਆ। ਔਰੰਗਜ਼ੇਬ ਸਮਝਾਉਂਦਾ ਹੋਇਆ ਇਹ ਬਾਤ ਕਹਿੰਦਾ, ਆਪਾਂ ਇਹਦੇ ਅਰਥ ਕਰਦੇ ਆ ਇਸ ਗੱਲ ਤੇ। ਔਰੰਗਜ਼ੇਬ ਆਖਦਾ ਹੈ ਭਾਈ ਦਿਆਲੇ ਨੂੰ, ਔਰੰਗਜ਼ੇਬ ਦਿਆਲੇ ਨੂੰ ਆਖਦਾ ਏ, ਕੀ ਕਹਿੰਦਾ ਹੈ? ਕਹਿੰਦਾ ਤੇਰੇ ਨਫੇ ਦੀ ਗੱਲ ਸੁਣਾਵਾਂ ਮੈਂ, ਤੇਰੇ ਨਫੇ ਦੀ ਗੱਲ ਸੁਣਾ ਦੇਵਾਂ। ਕਹਿੰਦੇ ਭਾਈ ਦਿਆਲਿਆ, ਆ ਤੇਰੇ ਨਫੇ ਦੀ ਮੈਂ ਤੈਨੂੰ ਗੱਲ ਸੁਣਾਨਾ। ਛੱਡ ਕੁਫਰ ਦੀਨ ਕਬੂਲ ਕਰ ਲੈ। ਦੀਨ ਕਹਿੰਦੇ ਨੇ ਜੀ ਮਜ਼ਹਬ ਨੂੰ, ਮੁਸਲਮਾਨ ਧਰਮ ਨੂੰ ਕਬੂਲ ਕਰਨ ਦੀ ਗੱਲ ਕਰਦਾ ਔਰੰਗਜ਼ੇਬ। ਕਹਿੰਦੇ ਛੱਡ ਦੀਨ, ਛੱਡ ਕੁਫਰ, ਦੀਨ ਕਬੂਲ ਕਰ ਲੈ। ਕਾਫਰ ਤੂੰ ਇਹਨਾਂ ਗੱਲਾਂ ਨੂੰ ਛੱਡ ਵੀ ਮੈਂ ਸਿੱਖ ਰਹਿਣਾ, ਮੈਂ ਸਿੱਖ ਬਣਨਾ, ਇਹਨਾਂ ਗੱਲਾਂ 'ਚ ਕੁੱਖ ਨਹੀਂ ਪਿਆ। ਛੱਡ ਕੁਫਰ ਦੀਨ ਕਬੂਲ ਕਰ ਲੈ, ਤੈਨੂੰ ਨੇਕੀ ਦੀ ਗੱਲ ਸਮਝਾਵਾਂਗਾ ਮੈਂ, ਤੇਰੇ ਨੇਕੀ ਦੀ ਗੱਲ ਸਮਝਾ ਦਵਾਂ। ਕਹਿੰਦੇ ਇਹ ਨੇਕੀ ਦੀ ਗੱਲ ਤੈਨੂੰ ਮੈਂ ਸਮਝਾਉਣਾ ਚਾਹੁੰਦਾ, ਤੇਰੇ ਲਈ ਇਹ ਨੇਕੀ ਦੀ ਗੱਲ ਹੈ। ਜਿੰਦ ਬੜੀ ਵੱਡੀ ਹੁੰਦੀ ਹੈ ਤੇ ਮੌਤ ਇੱਕ ਪਲ 'ਚ ਹੀ ਆ ਜਾਣੀ ਹੈ। ਹਜੇ ਤੇਰੇ ਕੋਲ ਵਕਤ ਹੈ, ਤੇਰੇ ਕੋਲ ਸਮਾਂ ਹੈ, ਤੇ ਤੂੰ ਮੇਰੀ ਗੱਲ ਸਮਝ ਲਿਆ, ਮੁਸਲਮਾਨ ਧਰਮ ਕਬੂਲ ਕਰ ਲੈ, ਤੈਨੂੰ ਛੱਡ ਦਿੱਤਾ ਜਾਵੇਗਾ। ਇਹ ਨੇਕੀ ਦੀ ਗੱਲ ਹੈ। ਛੱਡ ਕੁਫਰ ਦੀਨ ਕਬੂਲ ਕਰ ਲੈ, ਤੈਨੂੰ ਨੇਕੀ ਦੀ ਗੱਲ ਸਮਝਾ ਦੇਵਾਂ। ਫਤਵਾ ਸ਼ਰ੍ਹਾ ਦਾ ਸਜ਼ਾ ਮੌਤ। ਕਹਿੰਦੇ ਜਿਹੜੇ ਫਤਵਾ ਗੁਣ ਤੈਨੂੰ ਲੱਗਣਾ ਨਾ ਸ਼ਰ੍ਹਾ ਦੇ ਮੁਤਾਬਕ, ਉਹ ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਹੈ। ਭਾਈ ਦਿਆਲਿਆ, ਤੈਨੂੰ ਮੌਤ ਦੀ ਸਜ਼ਾ ਦਿੱਤੀ ਜਾਵੇਗੀ ਫਤਵੇ 'ਚ। ਫਤਵਾ ਸ਼ਰ੍ਹਾ ਸਜ਼ਾ ਮੌਤ, ਪਰ ਜੇ ਪੜ੍ਹੇ ਕਲਮਾ ਤੇ ਬਚਾ ਦਵਾਂ। ਔਰੰਗਜ਼ੇਬ ਕਹਿੰਦਾ ਜੇ ਤੂੰ ਕਲਮਾ ਪੜ੍ਹੇ ਤੇ ਤੈਨੂੰ ਮੈਂ ਬਚਾ ਦਵਾਂ, ਤੈਨੂੰ ਬਚਾ ਸਕਦਾ, ਤੇਰੀ ਇਹ ਜਾਨ ਬਖਸ਼ੀ ਜਾ ਸਕਦੀ ਏ, ਤੇਰੀ ਜਿੰਦ ਬਖਸ਼ੀ ਜਾ ਸਕਦੀ ਏ, ਤੈਨੂੰ ਬਖਸ਼ਿਆ ਜਾ ਸਕਦਾ ਹੈ। ਇਸ ਕਰਕੇ ਕਲਮਾ ਪੜ੍ਹਨੀਆਂ ਸ਼ੁਰੂ ਕਰ ਦੇ। ਜੇ ਕਲਮਾ ਪੜ੍ਹੇਗਾ ਤੇ ਤੇਰਾ ਧਰਮ ਬਚ ਸਕਦਾ ਹੈ, ਤੈਨੂੰ ਅਸੀਂ ਬਚਾ, ਮਾਫ ਕਰਨਾ, ਤੈਨੂੰ ਅਸੀਂ ਬਚਾ ਸਕਦੇ ਆ। ਪਰ ਜੇ ਤੂੰ ਸਾਡੀ ਸ਼ਰ੍ਹਾ ਦੇ ਮੁਤਾਬਕ, ਸਾਡੇ ਧਰਮ ਦੇ ਮੁਤਾਬਕ ਕਲਮਾ ਪੜ੍ਹਨੀਆਂ ਸ਼ੁਰੂ ਕਰ। ਫਤਵਾ ਸ਼ਰ੍ਹਾ ਸਜ਼ਾ ਮੌਤ, ਪਰ ਜੇ ਪੜ੍ਹੇ ਕਲਮਾ ਤੇ ਬਚਾ ਦਵਾਂ, ਜੇ ਕਲਮਾ ਪੜ੍ਹੇਗਾ ਤੇ ਤੈਨੂੰ ਬਚਾ ਸਕਦਾ ਵਾਂ। ਸਿੱਖੀ ਛੱਡ, ਸਿੱਖੀ ਵਿੱਚੋਂ ਕੀ ਖੱਟਣਾ ਸੀ? ਕਹਿੰਦਾ ਤੂੰ ਸਿੱਖੀ ਵਿੱਚੋਂ ਕੀ ਖੱਟਣਾ ਹੈ? ਤੂੰ ਕਹਿੰਦਾ ਮੈਂ ਸਿੱਖ, ਮੈਂ ਸਿੱਖ, ਮੈਂ ਸਿੱਖੀ ਤੋਂ ਡੋਲਦਾ ਨਹੀਂ, ਮੈਂ ਸਿੱਖੀ ਤੋਂ ਲਾਂਭੇ ਨਹੀਂ ਜਾਣਾ, ਮੈਂ ਆਪਣੇ ਗੁਰੂ ਤੋਂ ਆਪਣਾ ਆਪਾ ਨਿਛਾਵਰ ਕਰ ਸਕਦਾ, ਕਿਉਂਕਿ ਸਿੱਖ ਕਹਿੰਦੇ ਸਨ ਉੱਥੇ। ਪਰ ਭਲਿਆ ਇਹ ਗੱਲ ਦੱਸ ਕਿ ਜਦੋਂ ਤੇਰੀ ਮੌਤ ਹੋ ਗਈ, ਤੂੰ ਮਰ ਜਾਏਗਾ, ਫਿਰ ਪੱਲੇ ਕੱਖ ਨਹੀਂ ਤੇਰੇ ਰਹਿਣਾ। ਅੱਜ ਤੂੰ ਜੇ ਸਾਡਾ ਧਰਮ ਕਬੂਲ ਕਰ ਲੈਣਾ, ਤੈਨੂੰ ਹੂਰਾਂ ਮਿਲਣਗੀਆਂ, ਤੈਨੂੰ ਜ਼ਮੀਨ ਜਾਇਦਾਦ ਮਿਲੇਗੀ, ਤੈਨੂੰ ਬਹੁਤ ਕੁਝ ਅਸੀਂ ਜਿਹੜਾ ਹੈ ਉਹ ਦਵਾਂਗੇ, ਪਰ ਤੂੰ ਸਾਡੇ ਧਰਮ ਨੂੰ ਕਬੂਲ ਕਰ ਲੈ। ਇਹ ਸਿੱਖੀ ਵਾਲਾ ਜਿਹੜਾ ਤੂੰ ਰਾਹ ਫੜਿਆ, ਇਸ ਰਾਹ ਨੂੰ ਛੱਡ ਦੇ ਤੇ ਸਾਡੇ ਧਰਮ ਵਿੱਚ ਆ ਜਾ। ਭਾਈ ਦਿਆਲੇ ਨੂੰ ਇਹ ਬਾਤ ਔਰੰਗਜ਼ੇਬ ਕਹਿੰਦਾ ਹੈ, ਉਹ ਅਦੀਬ ਲਿਖਦਾ, ਉਹ ਇਤਿਹਾਸਕਾਰ ਲਿਖਦਾ ਹੈ।
ਵਿਕਲੀਪੀਡੀਆ ਦੀ। ਉਹ ਕਹਿੰਦਾ ਕਿ ਛੱਡ ਦੇ ਇਹਨਾਂ ਚੀਜ਼ਾਂ ਨੂੰ, ਛੱਡ ਦੇ ਆਪਣੇ ਧਰਮ, ਤੇ ਤੂੰ ਮੈਨੂੰ ਇਹ ਦੱਸ ਵੀ ਸਿੱਖੀ ਤੋਂ ਅੱਜ ਤੱਕ ਖੱਟਿਆ ਕੀ ਹੈ, ਸਿੱਖੀ ਵਿੱਚੋਂ ਕੀ ਖੱਟਿਆ ਈ? ਦੱਸ ਤਾਂ ਸਹੀ, ਕੀ ਖੱਟਿਆ ਤੂੰ ਸਿੱਖੀ ਵਿੱਚੋਂ? ਸੱਚੇ ਦੀਨ ਦਾ ਸਾਂਝੀ ਬਣਾ ਦਵਾਂ। ਕਹਿੰਦੇ ਜੇ ਤੂੰ ਆਪਣਾ ਧਰਮ ਛੱਡ ਦੇ ਤੇ ਤੈਨੂੰ ਆਪਣੇ ਧਰਮ ਵਿੱਚ, ਭਾਵ ਮੁਸਲਮਾਨ ਧਰਮ ਵਿੱਚ, ਮੈਂ ਤੈਨੂੰ ਬਹੁਤ ਵੱਡਾ ਰੁਤਬਾ ਦਾਂਗਾ, ਤੈਨੂੰ ਬਹੁਤ ਵੱਡਾ ਰੁਤਬਾ ਮਿਲੇਗਾ, ਲੋਕ ਤੈਨੂੰ ਸਲਾਮਾਂ ਕਰਨਗੇ, ਲੋਕ ਤੈਨੂੰ ਸਿਜਦੇ ਕਰਨਗੇ, ਨਮਸਕਾਰਾਂ ਕਰਨਗੇ, ਜੇ ਤੂੰ ਸਾਡੇ ਧਰਮ ਵਿੱਚ ਆ ਜਾ। ਭਾਈ ਦਿਆਲਾ ਕਿਤੇ ਕੱਚਾ ਪਿੱਲਾ ਥੋੜਾ ਸੀ। ਭਾਈ ਸਾਹਿਬ ਭਾਈ ਦਿਆਲੇ ਨੇ ਕਿਹਾ, ਓਏ ਔਰੰਗਜ਼ੇਬ ਨੂੰ ਵੰਗਾਰ ਕੇ ਅੱਗੋਂ ਕਿਹਾ ਦਿਆਲੇ ਨੇ, ਸ਼ਾਹ ਜੀ ਜਿੰਦ ਸਿੱਖੀ ਤੋਂ ਘੋਲ ਘੁਮਾਵਾਂਗਾ ਮੈਂ, ਮੈਂ ਆਪਣੀ ਜਿੰਦ ਸਿੱਖੀ ਤੋਂ ਘੋਲ ਘੁਮਾ ਦੇਵਾਂਗਾ, ਆਪਣਾ ਆਪਾ ਸਿੱਖੀ ਤੋਂ ਨਿਸ਼ਾਵਰ ਕਰ ਦੇਵਾਂਗਾ। ਸਿੱਖੀ ਜਿੰਦ ਸਿੱਖੀ ਤੋਂ ਘੋਲ ਘੁਮਾਵਾਂਗਾ ਮੈਂ, ਕਹਿੰਦੇ ਸਿੱਖੀ ਤੋਂ ਆਪਣਾ ਆਪਾ ਨਿਸ਼ਾਵਰ ਕਰ ਦਵਾਂਗਾ, ਆਪਣੇ ਆਪੇ ਨੂੰ ਖਤਮ ਕਰ ਦਵਾਂਗਾ। ਕਿਉਂ? ਕਿਉਂਕਿ ਰੋਮ ਰੋਮ ਵਿੱਚ ਗੁਰੂ ਨਾਨਕ ਰਚਿਆ ਹੈ। ਡਰ ਕੇ ਮੌਤ ਤੋਂ ਨਹੀਂ ਘਬਰਾਵਾਂਗਾ ਮੈਂ। ਕਹਿੰਦੇ ਮੇਰੇ ਰੋਮ ਰੋਮ ਵਿੱਚ ਗੁਰੂ ਨਾਨਕ ਰਚਿਆ ਹੈ, ਇਹਨੂੰ ਕਿਵੇਂ ਕੱਢ ਲਓ? ਗੁਰੂ ਨਾਨਕ ਮੇਰੇ ਰੋਮ ਰੋਮ ਵਿੱਚ ਰਚਿਆ ਹੈ, ਇਸ ਚੀਜ਼ ਨੂੰ ਕਿਵੇਂ ਕੱਢ ਸਕਦੇ ਹੋ ਤੁਸੀਂ? ਤੁਹਾਡੇ 'ਚ ਤਾਕਤ ਨਹੀਂ ਹੈ, ਤੁਹਾਡੇ 'ਚ ਪਾਵਰ ਨਹੀਂ ਹੈ ਕਿ ਮੇਰੇ ਅੰਦਰ ਰਚੇ ਹੋਏ ਗੁਰੂ ਨਾਨਕ ਨੂੰ ਤੁਸੀਂ ਕੱਢ ਦੋ। ਰੋਮ ਰੋਮ ਵਿੱਚ ਗੁਰੂ ਨਾਨਕ ਰਚਿਆ ਹੈ, ਡਰ ਕੇ ਮੌਤ ਤੋਂ ਨਹੀਂ ਘਬਰਾਵਾਂਗਾ ਮੈਂ। ਭਾਈ ਦਿਆਲਾ ਕਹਿੰਦਾ ਮੈਂ ਇਸ ਮੌਤ ਤੋਂ ਡਰ ਕੇ ਘਬਰਾਣਾ ਨਹੀਂ ਹੈ, ਘਬਰਾਣਾ ਨਹੀਂ ਕਦੀ। ਮੌਤ ਮੇਰੀ ਬਿਹਤਰ ਤੋਂ ਬਿਹਤਰ ਵੀ ਹੋਵੇ ਤੇ ਮੈਂ ਕਦੀ ਵੀ ਇਸ ਮੌਤ ਨੂੰ ਪ੍ਰਵਾਨ ਨਹੀਂ ਕਰਾਂਗਾ। ਕਹਿੰਦੇ ਤੁਹਾਡਾ ਇਸਲਾਮ ਧਰਮ ਮੈਨੂੰ ਕਬੂਲ ਨਹੀਂ, ਮੈਨੂੰ ਦੀਨ ਇਸ ਇਸਲਾਮ ਕਬੂਲ ਨਹੀਂ। ਨਾਨਕ ਗੁਰੂ ਸਿੱਖ ਸਦਾਵਾਂਗਾ ਮੈਂ, ਆਪਣੇ ਬਾਬੇ ਨਾਨਕ ਦਾ ਸਿੱਖ ਅਖਵਾ ਕੇ ਮਰਨਾ ਪਸੰਦ ਕਰਦਾ। ਆਪਣੇ ਬਾਬੇ ਨਾਨਕ ਦਾ ਸਿੱਖ ਅਖਵਾ ਕੇ ਮਰਨਾ ਪਸੰਦ ਕਰਾਂਗਾ, ਸ਼ਹਾਦਤ ਨੂੰ ਕਬੂਲ ਕਰ ਲਾਂਗਾ, ਮੌਤ ਕਬੂਲ ਕਰ ਲਾਂਗਾ, ਪਰ ਬੁਜ਼ਦਿਲਾਂ ਦੀ ਤਰ੍ਹਾਂ ਮੈਂ ਪਿੱਠ ਵਿਖਾ ਕੇ ਆਪਣੇ ਗੁਰੂ ਨੂੰ ਭੱਜਾਂਗਾ ਨਹੀਂ, ਦੌੜਾਂਗਾ ਨਹੀਂ, ਛੱਡਾਂਗਾ ਨਹੀਂ। ਕਹਿੰਦੇ ਮੈਨੂੰ ਤੇਰਾ ਧਰਮ ਕਬੂਲ ਨਹੀਂ ਹੈ, ਮੈਨੂੰ ਦੀਨ ਇਸਲਾਮ ਕਬੂਲ ਨਹੀਂ, ਗੁਰੂ ਨਾਨਕ ਸਿੱਖ ਸਦਾਵਾਂਗਾ ਮੈਂ। ਕਹਿੰਦੇ ਮੈਂ ਗੁਰੂ ਨਾਨਕ ਦਾ ਸਿੱਖ ਅਖਵਾ ਕੇ ਮਰਨਾ ਪਸੰਦ ਕਰਾਂਗਾ।
ਗੁਰੂ ਨਾਨਕ ਦਾ ਸਿੱਖ ਅਖਵਾ ਕੇ ਮਰਨਾ ਪਸੰਦ ਕਰਾਂਗਾ। ਇਸ ਲਈ ਮੈਂ ਆਪਣੇ ਅਕੀਦੇ ਦਾ, ਆਪਣੇ ਧਰਮ ਦਾ ਬਿਲਕੁਲ ਪੱਕਾ। ਜੇ ਤੇਰੇ ਕੋਲ ਕੋਈ ਵਾਹ ਲੱਗਦੀ ਏ, ਜ਼ੋਰ ਲੱਗਦਾ, ਤੂੰ ਲਾ ਲੈ, ਮੈਨੂੰ ਤੂੰ ਡੁਲਾ ਨਹੀਂ ਸਕਦਾ। ਤੇਰੇ ਫਤਵੇ ਦਾ ਖੌਫ ਨਾ ਮੂਲ ਮੈਨੂੰ, ਤੇਰੇ ਇਸ ਫਤਵੇ ਦਾ ਮੈਨੂੰ ਰਤਾ ਭਰ ਵੀ ਕੋਈ ਫਰਕ ਨਹੀਂ ਹੈ। ਸੀਸ ਸਿੱਖੀ ਦੇ ਨਾਮ ਲਗਾਵਾਂਗਾ ਮੈਂ, ਕਹਿੰਦੇ ਆਪਣਾ ਸੀਸ ਵੀ ਸਿੱਖੀ ਦੇ ਨਾਮ ਤੇ ਲਗਾ ਦਵਾਂਗਾ, ਨਿਸ਼ਾਵਰ ਕਰ ਦਵਾਂਗਾ। ਭਾਈ ਸਾਹਿਬ ਭਾਈ ਦਿਆਲਾ ਜੀ ਔਰੰਗਜ਼ੇਬ ਨੂੰ ਕਹਿੰਦੇ ਆ, ਕਹਿੰਦੇ ਜਦੋਂ ਕਾਜੀ ਨੇ ਔਰੰਗਜ਼ੇਬ ਨੇ ਇਹ ਬਾਤ ਸੁਣੀ ਨਾ ਕਿ ਨਿਡਰ ਤੇ ਨਿਧੜਕ ਯੋਧਾ ਹੈ, ਕਿਸੇ ਗੱਲ ਤੋਂ ਵੀ ਘਬਰਾਉਣ ਵਾਲਾ ਨਹੀਂ ਤੇ ਡਰਦਾ ਨਹੀਂ ਹੈ, ਅਸੀਂ ਇਹਨੂੰ ਸਮਝਾ ਰਹੇ ਹਾਂ ਕਿ ਤੈਨੂੰ ਛੱਡ ਦਿੱਤਾ ਜਾਏਗਾ, ਤੈਨੂੰ ਬਖਸ਼ ਦਿੱਤਾ ਜਾਏਗਾ, ਤੇਰੇ ਨਾਮ ਤੇ ਜਗੀਰਾਂ ਲਾ ਦਿੱਤੀਆਂ ਜਾਣਗੀਆਂ, ਤੇਰੇ ਨਾਮ ਤੇ ਆਹ ਕੁਝ ਜਿਹੜਾ ਦੇ ਦਿੱਤਾ ਜਾਏਗਾ, ਅਸੀਂ ਬਹੁਤ ਕੁਝ ਤੇਰੇ ਨਾਮ ਤੇ ਲਾਣਾ ਚਾਹੁੰਦੇ ਹਾਂ, ਪਰ ਜੇ ਤੂੰ ਮੁਸਲਮਾਨ ਧਰਮ ਕਬੂਲ ਕਰ ਲੈ। ਪਰ ਅੱਗੋਂ ਯੋਧੇ ਨੇ ਹਿੱਕ ਠੋਕਮਾ ਜਦੋਂ ਜਵਾਬ ਦਿੱਤਾ ਤੇ ਕਾਜੀ ਵੀ ਹਿੱਲ ਗਿਆ, ਭਰੀ ਸਭਾ ਸੀ, ਔਰੰਗਜ਼ੇਬ ਵੀ ਹਿੱਲ ਗਿਆ। ਉਹ ਕਹਿੰਦਾ ਵੇਖ, ਤੇਰੇ ਨਾਲ ਦੇ ਸਾਥੀ ਨੂੰ ਆਰੇ ਨਾਲ ਚੀਰ ਕੇ ਦੋ ਫਾੜ ਕਰ ਦਿੱਤਾ ਹੈ ਭਾਈ ਮਤੀ ਦਾਸ, ਤੇ ਸੱਜਣਾ ਹਸ਼ਰ ਤੇਰਾ ਉਦੋਂ ਵੀ ਮਾੜਾ ਕਰਾਂਗੇ, ਉਦਾਂ ਦੀ ਸਜ਼ਾ ਨਹੀਂ ਦੁਨੀਆ ਤੇ ਕੌਮ ਤੇ ਲੋਕਾਂ ਦੇ ਅੰਦਰ ਬਣੀ ਹੋਈ ਜਿੱਦਾਂ ਦੀ ਸਜ਼ਾ ਅਸੀਂ ਤੈਨੂੰ ਦਵਾਂਗੇ। ਤੂੰ ਸੋਚਿਆ ਵੀ ਨਹੀਂ ਹੋਣਾ ਉਦਾਂ ਦੀ ਸਜ਼ਾ ਬਾਰੇ ਜਿੱਦਾਂ ਦੀ ਸਜ਼ਾ ਤੈਨੂੰ ਦਿੱਤੀ ਜਾਏਗੀ। ਵੇਖ ਤੇਰੇ ਨਾਲ ਦਾ ਦੋ ਫਾੜ ਕਰ ਦਿੱਤਾ ਗਿਆ, ਸ਼ਹੀਦ ਕਰ ਦਿੱਤਾ ਗਿਆ, ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ? ਤੇ ਉਹਨੇ ਕਿਹਾ ਭਾਈ ਦਿਆਲੇ ਨੇ, ਮੈਨੂੰ ਦੀਨ ਇਸਲਾਮ ਕਬੂਲ ਹੈ ਨਹੀਂ, ਮੈਨੂੰ ਤੇਰਾ ਦੀਨ ਤੇ ਇਸਲਾਮ ਕਬੂਲ ਨਹੀਂ, ਮੈਨੂੰ ਮੌਤ ਦਾ ਕੋਈ ਖੌਫ ਨਹੀਂ, ਮੌਤ ਤੋਂ ਡਰ ਨਹੀਂ ਮੈਨੂੰ, ਕਿਉਂਕਿ ਸਾਡੇ ਪੁਰਖਿਆਂ ਨੇ ਸਾਨੂੰ ਸ਼ਲੋਕ ਹੀ ਇਹ ਪੜ੍ਹਾਇਆ ਹੈ, ਜੋ ਤੋ ਪ੍ਰੇਮ ਖਿਲਨ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਕਹਿੰਦੇ ਜਿੱਦਣ ਗੁਰੂ ਨਾਨਕ ਦੇ ਘਰ ਵਿੱਚ ਅਸੀਂ ਆਏ ਸਨ, ਉਸ ਦਿਨ ਗੁਰੂ ਨਾਨਕ ਦੇ ਘਰ ਤੋਂ ਪਹਿਲਾ ਸਬਕ ਹੀ ਸਾਨੂੰ ਇਹ ਦਿੱਤਾ ਗਿਆ ਸੀ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਜੇ ਪ੍ਰੇਮ ਦੀ ਇਸ ਖੇਡ ਨੂੰ ਖੇਡਣਾ ਹੈ, ਜੇ ਪ੍ਰੇਮ ਵਾਲੀ ਗਲੀ ਵਿੱਚੋਂ ਲੰਘਣਾ ਹੈ, ਜੇ ਪ੍ਰੇਮ ਕਰਨਾ ਹੈ ਆਪਣੇ ਗੁਰੂ ਨਾਲ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜੇ ਪ੍ਰੇਮ ਕਰਨ ਲਈ ਤੁਰ ਪਏ ਹੋ, ਜਿਸ ਰਾਹ ਦੇ ਪਾਂਧੀ ਬਣ ਗਏ ਹੋ, ਜਿਸ ਰਾਹ ਤੇ ਚੱਲਣਾ ਸ਼ੁਰੂ ਕਰ ਦਿੱਤਾ ਹੈ, ਤੇ ਫਿਰ ਯਾਦ ਰੱਖਿਓ ਉਸ ਗੁਰੂ ਲਈ ਆਪਣਾ ਆਪਾ ਨਿਛਾਵਰ ਤੇ ਕਰ ਦਿਓ, ਪਰ ਕਿਸੇ ਐਰੇ ਗੈਰੇ ਨੱਥੂ ਖੈਰੇ ਅੱਗੇ ਆਪਣਾ ਸੀਸ ਨਾ ਝੁਕਾਇਓ।
ਸਾਨੂੰ ਇਹ ਤੇ ਸਿਖਾਇਆ ਕਿ ਸਾਡਾ ਸੀਸ ਕਲਮ ਹੋ ਜਾਵੇ, ਸਾਡਾ ਸੀਸ ਵੱਢਿਆ ਜਾਵੇ, ਪਰ ਇਹ ਸੀਸ ਕਿਸੇ ਬੰਦੇ ਅੱਗੇ ਝੁਕੇ ਨਾ। ਸਾਡੇ ਗੁਰੂ ਨੇ ਪਹਿਲੇ ਦਿਨ ਜਿਹੜਾ ਸਬਕ ਸਿਖਾਇਆ ਸੀ, ਉਹ ਇਹੀ ਸਿਖਾਇਆ ਸੀ।